ਇੰਦਰ ਪੁੱਤ।
ਕੀ ਹੈ ਬੀਬੀ?
ਪਾਣੀ ਲਿਆ ਦੇ ਪੁੱਤ।
ਬੀਬੀ, ਤੈਨੂੰ ਪਤਾ ਨਹੀਂ ਲੱਗਦਾ ਮੈਂ ਕੰਮ ਕਰੀ ਜਾਂਦੀ ਹੈਗੀ, ਤੂੰ ਵੱਡੀ ਨੂੰ ਕਹਿ ਦੇ।
ਫੇਰ ਕਰਨੀ ਪੁੱਤ, ਬਾਈ ਤੇ ਲੱਗੀ ਪਈ ਐ।
ਬੇ- ਬੇਬੇ ਦੇਖ ਲਿਆ ਕਰ, ਮੈਂ ਕੰਮ ਕਰੀ ਜਾਂਦੀ ਹੈਗੀ।
ਫੇਰ ਕੀ ਹੁੰਦਾ ਪੁੱਤ? ਲੈ ਹੋਰ ਕੀ ਕਰਾਂ ਜੋ ਮੈਨੂੰ ਤੇ ਲੱਗ ਰਹੀ ਐ।
ਕੋਈ ਨਾ, ਲਿਆ ਦਿੰਨੀ ਆ।
ਦੇ ਦੇ ਮੈਨੂੰ।
ਕਿਉਂ ਬਾਜਾਂ ਮਾਰੀ ਜਾਂਦੀ ਆ ਬੇਬੇ, ਦੇ ਦਿੰਨੀ ਆ।
ਪੁੱਤ, ਤੀਏ ਲੱਗ ਰਹੀ ਐ ਮੈਨੂੰ ਬਾਹਰ ਹੋਏ।
ਪਾ ਰੱਖਿਆ, ਕੰਮ ਨਹੀਂ ਧੰਦਾ ਨਹੀਂ, ਪਈ ਉੱਠ ਕੇ ਪਾਣੀ ਵੀ ਨੀ।
ਕੀ ਤੇ ਪਾਉਂਦੀ ਆ ਮੈਂ ਤੈਨੂੰ? ਮੈਂ ਪਾਣੀ ਮੰਗਿਆ ਤੇਥੋਂ, ਕੰਮ ਨੂੰ ਤਾਂ ਕਹਿੰਦੀ ਵੀ ਭੱਜ ਕੇ ਕੰਮ ਕਰ ਲੈ।
ਲੈ ਭਾਂਡੇ ਤਾਂ ਧੋਤੇ ਗਏ। ਆ ਕਿਹਦਾ ਫੋਨ ਆ ਗਿਆ? ਦੇਖਾਂ। ਅੱਛਾ, ਮੰਮੀ ਦਾ ਹੈ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਕਿਵੇਂ, ਠੀਕ ਠਾਕ ਆ? ਘਰੇ ਵਧੀਆ ਸਾਰੇ? ਵਧੀਆ। ਹਾਂ ਕਿੰਦਰ ਭੈਣੇ, ਕਿਵੇਂ ਬੀਬੀ ਬਾਜਾਂ ਮਾਰੀ ਜਾਂਦੀ ਆ, ਪਾਣੀ ਮੰਗੀ ਜਾਂਦੀ, ਦੇ ਦੇ ਭੜੀ ਉਹਨੂੰ ਪਾਣੀ। ਹੋਰ ਦੁਖੀ ਕਰ ਮਾਰਦੀ ਆ ਉਹਦਾ ਆਪ, ਉੱਠ ਕੇ ਪਾਣੀ ਦੀ ਘੁੱਟ ਵੀ ਨਹੀਂ ਪੀਤੀ ਜਾਂਦੀ ਹੈਗੀ। ਤੇ ਤੈਨੂੰ ਪਤਾ ਤਾਂ ਹੈਗਾ ਮੰਮੀ ਉਹਦਾ ਕਿਹੋ ਜਿਹੀ ਹੈਗੀ। ਹਾਂ, ਇੱਕ ਸਾਰਾ ਦਿਨ ਕੰਮ ਨਹੀਂ ਨਿਬੜਦਾ ਹੈਗਾ, ਐਡਾ ਵੱਡਾ ਘਰ ਹੈਗਾ, ਨਾ ਸਾਫ ਸਫਾਈਆਂ ਹੋਣ ਟਾਈਮ ਸਿਰ, ਸਾਰਾ ਦਿਨ ਐਂ ਲੰਘ ਜਾਂਦਾ ਗਾ। ਸਿਖਰ ਦੁਪਹਿਰੇ ਪੈਂਦੀਆਂ ਕਿਤੇ ਬਿਨ ਝੱਟ ਜਾ ਕੇ ਇੰਨੇ ਕੁ ਜਵਾਕਾਂ ਦਾ ਟਾਈਮ ਹੋ ਜਾਂਦਾ ਆ ਆਉਣ ਦਾ। ਹੋਰ ਹੋਰ ਚੱਲ ਦੱਸ, ਤੂੰ ਦੱਸ ਕਿਵੇਂ, ਵਧੀਆ? ਹਾਂ, ਵਧੀਆ ਵਧੀਆ ਸਾਰੇ ਠੀਕ ਆ। ਬਸ ਤੈਨੂੰ ਪਤਾ ਹੀ ਹੈ ਕੀ ਕੰਮ ਨੇ ਘਰ ਦੇ। ਹੋਰ ਹੋਰ ਹਾਂ, ਚੱਲ ਠੀਕ ਹੈ, ਚੰਗਾ ਫਿਰ। ਹੋਰ ਮੈਂ ਵੀ ਕੰਮ ਕਰਦੀ ਹੈਗੀ, ਤੈਨੂੰ ਪਤਾ ਧੁੱਪ ਚੜ ਜੂਗੀ ਫਿਰ ਜਮੀ, ਹਜੇ ਕੱਪੜੇ ਲੀੜੇ ਧੋਣ ਵਾਲੇ ਪਏ ਨੇਗੇ। ਠੀਕ ਹੈ।
ਮੈਂ ਪੁੱਤ ਪਾਣੀ ਲਿਆ ਦਿਓ।
ਲਿਆਉਣਾ ਮਾਤਾ, ਕੋਈ ਨਹੀਂ।
ਉਹ ਤਾਂ ਨਹੀਂ ਲਿਆਂਦੀਆਂ।
ਕਿੰਦਰ ਕਿੱਥੇ ਆ ਓਏ? ਉਹ ਮਾਤਾ ਬਾਹਰ ਪਾਣੀ ਮੰਗੀ ਜਾਂਦੀ ਆ, ਉਹਨੂੰ ਪਾਣੀ ਦਾ ਫੜਾ ਦਿਆ ਕਰ।
ਉਹਦਾ ਤੜਕੇ ਦੀ ਮੰਗੀ ਜਾਂਦੀ, ਤੁਸੀਂ ਅੰਦਰ ਬੈਠੋ ਤੇ ਆਰਾਮ ਕਰੋ। ਤੇ ਮੈਂ ਇੱਕ ਗੱਲ ਹੋਰ ਕਹਿੰਦੀ ਸੀ, ਖੇਤ ਲਿਆ ਸੀ ਕਿਸੇ ਨੇ?
ਹੋਰ ਬੰਦੇ ਪੁੱਛੋ ਅੱਜ ਰੇਹ ਸਿੱਟਣੀ ਨਾਲੇ ਸਪਰੇਅ ਕਰਨੀ ਆ।
ਆ ਗਏ ਬਾਈ?
ਹਾਂ ਬਈ।
ਤੇ ਬਈ ਰੋਟੀ ਬਣਾ ਲਈ?
ਚੱਲ ਮੈਂ ਹਾਂ ਬਸ ਬਣਾਈ ਪਈ ਆ ਰੋਟੀ ਤਾਂ। ਕਹਿੰਦੇ ਤੇ ਨਾਲ ਤਾਂ ਬਾਈ ਨੂੰ ਫੜਾ ਦੇ, ਨਾਲੇ ਬੀਬੀ ਕਿਹੜੇ ਵੇਲੇ ਨੀ ਪਾਣੀ ਮੰਗਿਆ ਤੇ ਉਹਨੂੰ ਪਾਣੀ ਦੀ ਘੁੱਟ ਦੇ ਦੇ ਫੜੀ।
ਤੁਸੀਂ ਦਿੱਤਾ ਨੀ ਪਾਣੀ?
ਮੈਂ ਨਾ ਇਸ ਮੈਂ ਤੈਂ ਦੇਤਾ ਕਿਤੇ।
ਤੜਕੇ ਦਾ ਕੱਪੜਾ ਰੱਖਿਆ, ਕਿੱਧਰੋਂ ਅੱਗ ਲੱਗੀ ਹੈ ਯਾਰ।
ਹੁਣ ਸਾਰਾ ਦਿਨ ਕੰਮਾਂ 'ਚ ਲੰਘ ਜਾਂਦਾ ਹੈਗਾ ਟਾਈਮ।
ਐਂ ਨਾ ਕਰਿਆ ਕਰੋ, ਇੱਕ ਜਾਣਾ ਪਾਣੀ ਫੜਾ ਦਿਆ ਕਰੋ।
ਚਲੋ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਵਾਂ।
ਹੋਰ ਚੱਲ ਮੈਂ ਵੀ ਪਾਉਣੀ ਆ ਰੋਟੀ ਰੂਟੀ।
ਪਾਣੀ ਲਿਆ ਦੇ ਕਿੰਦਰ।
ਚਾਹ ਦੀ ਪਾਣੀ, ਮੈਂ ਚਾਹ ਧਰੀ ਬੈਠੀ ਹੈਗੀ, ਚਾਹ ਪੀ ਕੇ ਵਗ ਜਿਓ ਹੁਣ ਖੇਤ।
ਹਾਂ, ਨਾਲੇ ਰੋਟੀ ਵੀ ਟਾਈਮ ਨਾਲ ਬਣਾ ਦਿਓ, ਨਾਲੇ ਦੋ ਜਾਣੇ ਤੁਸੀਂ, ਸਾਰਾ ਦਿਨ ਉਹੀ ਗੱਲ, ਰੋਟੀ ਵੀ ਨੀ ਬਣਦੀ ਬੰਦੇ ਪੁੱਛੋ ਹੋਏ ਨੇਗੇ।
ਉਹ ਰੋਟੀ ਤਾਂ ਬਣੀ ਪਈ ਹੈਗੀ, ਬਸ ਪਾਉਣ ਵਾਲੀ ਪਈ ਹੈਗੀ, ਚਾਹ ਪੀ ਕੇ ਵਗ ਜਿਓ ਤੁਸੀਂ।
ਤੁਸੀਂ ਦੋ ਜਾਣੇ ਹੋ ਗਏ, ਸਾਰਾ ਵੰਡ ਕੇ ਕੰਮ ਕਰ ਲਿਆ ਕਰੋ।
ਤੇ ਘਰ ਵੀ ਕਿੱਡਾ ਗਾ, ਧਿਆਨ ਤਾਂ ਦੇਖ ਲਓ।
ਤੇ ਏਦਾਂ ਕੰਮ ਵੀ ਦੇਖਣਾ ਨਾ ਫਿਰ।
ਪਸ਼ੂਆਂ ਦਾ ਅੱਡ ਹੋ ਜਾਂਦਾ ਗਾ।
ਪਸ਼ੂ ਤਾਂ ਹੁਣ ਜੋ ਦੁੱਧ ਫਿਰ ਨੇ ਮੁੱਲ ਲੈ ਲਿਆ ਕਰਾਂਗੇ, ਪਸ਼ੂ ਵੇਚ ਦਿੰਦੇ ਆ।
ਹਾਂ, ਮੁੱਲ ਤਾਂ ਕਿਉਂ ਲੈਣਾ, ਜਵਾਕ ਦੁੱਧ ਦਾ ਪੀਂਦੇ ਨੇ।
ਹੋਰ ਵੰਡ ਕੇ ਕੰਮ ਕਰ ਲਿਆ ਕਰੋ, ਟਾਈਮ ਨਾਲ ਨਿਬੇੜ ਲਿਆ ਕਰੋ ਕੰਮ ਨਾਲੇ।
ਚਲੋ ਮੈਂ ਚਾਹ ਲੈ ਕੇ ਆਉਂਦੀ ਹਾਂ, ਤੇ ਤੁਸੀਂ ਕਰ ਲਓ ਆਰਾਮ ਵੀ।
ਹਾਂ, ਚਾਹ ਲਿਆ ਨਾਲੇ। ਆਇਆ ਕਹਿੰਦਾ ਚਾਹ ਲੈ ਕੇ, ਘੰਟਾ ਲਾਤਾ।
ਆਹ ਲਓ ਜੀ। ਚੱਲ ਇੱਕ ਗੱਲ ਹੋਰ ਹੋਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਇਹ ਵੀ ਨਾ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ।
ਹੋਰ ਤਾਂ ਕੋਈ ਗੱਲ ਨਹੀਂ, ਉਹ ਤਾਂ ਚੱਲ ਵੱਡੀ ਹੈਗੀ ਹੁਣ, ਤਾਂ ਇਹ ਵੀ ਵੰਡ ਕੇ ਕੰਮ ਕਰ ਲਿਆ ਕਰੋ ਨਾਲ ਇਕੱਠਿਆਂ ਦੋਨੇ ਰਲ ਕੇ।
ਚਲੋ ਤਾਂ ਐਂ ਹੈਗਾ ਵੀ ਕੰਮ ਨਹੀਂ ਪੂਰਾ ਹੁੰਦਾ, ਕੰਮ ਤਾਂ ਹੀ ਨਹੀਂ ਸਿਰੇ ਚੜ੍ਹਦਾ। ਤੜਕੇ ਫੋਨ ਲਾ ਲਓ ਜੀ, ਦੋ ਘੰਟੇ ਫਿਰ ਗੱਲਾਂ ਮਾਰ, ਅੱਖ ਨਹੀਂ ਫੇਰ ਗੱਲ, ਪਤਾ ਨਹੀਂ ਇਹੋ ਜਿਹੀਆਂ ਕਿਹੜੀਆਂ ਗੱਲਾਂ ਨੇ।
ਉਹ ਚੱਲ ਕੋਈ ਗੱਲ ਨਹੀਂ, ਫੋਨ ਵੀ ਲਾਉਣਾ ਜ਼ਰੂਰੀ ਆ। ਹਾਂ, ਰਿਸ਼ਤੇਦਾਰੀ 'ਚ ਫੋਨ ਲਾਉਣਾ ਚੰਗਾ ਹੀ ਹੁੰਦਾ ਗਾ।
ਮੈਂ ਕਿੰਨਾ ਕੁ ਲਾਉਂਦੀ ਹੈ, ਦੋ ਮਿੰਟ ਤਿੰਨ ਮਿੰਟ ਗੱਲ ਹੁੰਦੀ ਹੈ, ਹਾਲ ਚਾਲ ਹੀ ਪੁੱਛਦੇ ਹੁੰਦੇ ਆਪਾਂ, ਹੋਰ ਕੀ ਕਰਨਾ ਹੁੰਦਾ।
ਚੱਲ ਕੋਈ ਗੱਲ ਨਹੀਂ, ਤੁਸੀਂ ਇੱਕ ਦੂਜੇ ਨਾਲ ਉਹ ਨਾ ਕਰਿਆ ਕਰੋ, ਵੰਡ ਕੇ ਕੰਮ ਕਰ ਲਿਆ ਕਰੋ।
ਮੈਂ ਤਾਂ ਕੀ ਕਰਨਾ ਮੈਂ ਤਾਂ।
ਆਹ ਰੋਟੀ ਬਣ ਖਾਧੀ ਮੇਰੇ ਖੇਤ ਤੋਂ?
ਹਾਂ, ਉਹਨਾਂ ਮੋਟਰਸਾਈਕਲ ਤੇ ਲੰਗੀ ਪਈ ਹੈ ਅੰਦਰ ਅੰਦਰ ਥੋੜਾ ਤੇ ਤੁਸੀਂ ਵਗ ਜਾਓ।
ਹਾਂ ਹਾਂ, ਠੀਕ।
ਹੋਰ ਮਾਂ ਕਿਵੇਂ ਆ?
ਹਾਂ ਪੁੱਤ, ਆ ਮੈਂ ਠੀਕ ਆ, ਤੂੰ ਕਿੱਥੋਂ ਆ ਗਿਆ?
ਮੈਂ ਆ ਰਾਤ ਹੀ ਆ ਗਿਆ ਸੀਗਾ।
ਤੂੰ ਤਾਂ ਦੇਖੇ ਨਹੀਂ ਹੈਗਾ।
ਸਵੇਰੇ ਫਿਰ ਮੈਨੂੰ ਤੂੰ ਸੁੱਤੀ ਪਈ ਸੀ, ਮੈਂ ਠਾਈ ਨਹੀਂ, ਮੈਂ ਚੱਲ ਪਈ ਹੈਗੀ। ਸਵੇਰੇ ਫਿਰ ਕੰਮ ਜਿਹਾ ਸੀ ਮਾਨਸਾ ਵਗ ਗਿਆ ਮੈਂ, ਮਾਨਸਾ ਤੋਂ ਹੁਣ ਆਇਆ।
ਅੱਛਾ ਵੇ ਪੁੱਤ, ਮੈਨੂੰ ਪਾਣੀ ਲਿਆ ਕੇ ਦੇ।
ਕਿਉਂ, ਪਾਣੀ ਨੂੰ ਤੈਨੂੰ ਕੋਈ ਫੜਾਇਆ ਨਹੀਂ ਇਹਨਾਂ ਨੇ?
ਇਹ ਮੈਨੂੰ ਤਾਂ ਦੋਨੇ ਨਹੀਂ ਪੁੱਛਦੀਆਂ, ਪਾਣੀ ਮੰਗੀ ਜਾਂਦੀਆਂ, ਦਿੰਦੀਆਂ ਨਹੀਂ ਹੈਗੀਆਂ।
ਐਂ ਤਾਂ ਕਿ ਮੈਨੂੰ ਦਿੰਦੀਆਂ। ਕੋਈ ਨਾ, ਮੈਂ ਕਰਦਾ ਗੱਲ ਅੱਜ ਇਹਨਾਂ ਨਾਲ।
ਚੰਗਾ।
ਮੈਂ ਲਿਆਉਣਾ ਪਾਣੀ ਤੇਰੇ ਵਾਸਤੇ।
ਚੰਗਾ।
ਆ ਲੈ, ਬੈਠੀ ਹੋ ਕੇ ਪਾਣੀ ਪੀ ਲੈ। ਹੋਰ ਊਂ ਤਾਂ ਠੀਕ ਰਹਿਨੀ ਆ?
ਹਾਂ, ਠੀਕ ਹੈ ਨੀ ਆ।
ਦਵਾਈ ਬੂਟੀ ਦਵਾਉਣ ਦੇ ਟਾਈਮ ਤੇ
ਕਿੱਥੋਂ ਦਵਾਉਂਦੀ ਹੈ ਦਵਾਈਆਂ? ਦਿੰਦੀਆਂ ਨੀ, ਦੋਨੇ ਨਹੀਂ ਸੁਣਦੀਆਂ। ਮੈਂ ਮੈਂ ਦਵਾਈ ਲਿਆ ਦੇ, ਮੈਨੂੰ ਖੰਘ ਹੋ ਰਹੀ ਹੈ ਤੇ ਦਮ ਪੱਟਿਆ ਪਿਆ ਤੇ ਦਵਾਈ ਨੀ ਲਿਆਉਂਦੀ।
ਸੁਣਦੀ ਆ? ਅੱਛਾ, ਠੀਕ ਹੈ,
ਪੁੱਤ, ਤੂੰ ਦਵਾਈ ਮੈਨੂੰ ਦਵਾ ਕੇ ਜਾ।
ਕੋਈ ਨਾ ਮੈਂ ਦਵਾ ਲਿਆਉਂਗਾ। ਮੈਂ ਕਰਦਾ ਗੱਲ ਇਹਨਾਂ ਨਾਲ। ਇਹਨਾਂ ਨੇ ਕੀ ਕਮਾਈ ਕਰਨੀ ਹੈ?
ਹਾਂ,
ਕਮਾਉਣਾ ਤਾਂ ਅਸੀਂ ਦੋਨੇ ਭਾਈਆਂ ਨੇ ਆ।
ਤੋ ਦੋਨੇ ਭਾਈ ਉਹ ਨਹੀਂ ਦਿਸ਼ਾ ਮੈਨੂੰ।
ਚੱਕੇ ਝੋਲਾ ਜਾਈ ਖੇਤ।
ਉਹ ਤਾਂ ਖੇਤ ਗਿਆ ਹੋਣਾ ਫਿਰ, ਉਹ ਤਾਂ ਫਿਰ ਅੱਜ ਕਹਿੰਦਾ ਸੀ, ਮੈਨੂੰ ਫੋਨ ਕੀਤਾ ਸੀ, ਕਹਿੰਦਾ ਸਪਰੇਅ ਸਪਰੂ ਕਰਨ ਵਾਲੀ ਹੈ, ਨਾਲ ਤਾਂ ਰੇਹ ਸਿੱਟਣ ਵਾਲੀ ਹੈ।
ਹਾਂ, ਮੈਂ ਚੰਗਾ ਦਵਾਈ ਦਵਾਈ ਅੱਜ।
ਕਿਹਾ ਤਾਂ ਮੈਂ ਵੀ ਸੀ ਉਹਨੂੰ, ਮੈਂ ਵਗ ਜੂ ਖੇਤ ਤੇਰੇ ਨਾਲ। ਉਹ ਕਹਿੰਦਾ ਚੱਲ ਤੂੰ ਰਾਤ ਥੱਕਿਆ ਟੁੱਟਿਆ ਆਏਗਾ, ਚੱਲ ਪੈ ਜੀ ਕਹਿੰਦਾ ਤੂੰ।
ਤੇ ਤੂੰ ਹੁਣ ਪੈ ਜਾ।
ਦੇਖਦਾ ਮੈਂ, ਚੱਲ ਪੈ ਜਾਂਦਾ, ਨਹੀਂ ਮੈਂ ਖੇਤ ਗੇੜਾ ਮਾਰਿਆ ਉਹਦੇ ਕੋਲ, ਕਿਰਾ ਜਾਇਆ ਕੋਈ ਪਾਣੀ ਤਾਂ ਨਹੀਂ ਫੜਾਇਆਉਂਗਾ।
ਚੰਗਾ।
ਕਈ ਵਾਰੀ ਚਾਹ ਪਾਣੀ ਫੜਾਉਣਾ ਪੈਂਦਾ, ਬੰਦੇ ਪੁੱਛੇ ਹੋਏ ਨੇ ਵੀ ਰੇਹ ਸਿੱਟਣ ਵਾਸਤੇ।
ਮੈਂ ਦਵਾਈ ਲਿਆ ਦੀ ਫਿਰ।
ਕੋਈ ਠੀਕ ਹੈ, ਕੋਈ ਨਾ, ਮੈਂ ਤੈਨੂੰ ਦਵਾ ਲਿਆਉਂਗਾ ਦਵਾਈ। ਮੈਂ ਜਾਇਆ ਮੈਂ ਖੇਤ ਨਾਲ ਤਾਂ ਮੈਂ ਗੇੜਾ ਮਾਰਿਆ, ਨਾਲੇ ਮੈਂ ਪ- ਚਾਹ ਪਾਣੀ ਪੁੱਛਿਆ ਮੈਂ ਉਹਨੂੰ, ਫਿਰ ਮੈਂ ਕਰ ਦਾਂਗਾ।
ਚੰਗਾ ਪੁੱਤ, ਚੰਗਾ ਵਗ ਜਾ, ਵਗ ਜਾ।
ਮੈਨੂੰ ਦੋਨੇ ਨਹੀਂ ਦਿਸੀਆਂ ਘਰੇ, ਉਹ ਕਿੱਥੇ ਗਿਆ ਹੁਣ ਮਰ ਗਿਆ।
ਮੈਨੂੰ ਤਾਂ ਪਤਾ ਨਹੀਂ ਕਿੱਧਰ ਨੂੰ ਵਗ ਜਾਂਦੀ ਆ, ਉਹ ਕਿਹੜਾ।
ਚੱਲ ਮੈਂ ਕਰਦਾ ਪਤਾ, ਕੋਈ ਨਾ।
ਚੰਗਾ।
ਕਿਉਂ ਬੀਜਤੀ ਸਬਜੀ ਸੁਬਜੀ?
ਲਾਈ ਸੀਗੀ ਪਰ ਉਹ ਹੋਈ ਨਹੀਂ ਚੱਜ ਨਾਲ, ਗਰਮੀ ਨੇ ਮਚਾਤੀ।
ਗਰਮੀ ਵਾਲੀ ਪਈ ਨਾ ਐਤਕੀ ਤਾਂ।
ਤੇ ਤੂੰ ਕਿਉਂ ਆ ਗਿਆ ਖੇਤ?
ਲਾ ਮੈਂ ਖੇਤ ਆਉਣਾ ਨੀ ਸੀਗਾ, ਖੇਤ ਮੈਂ ਗੇੜਾ ਮਾਰਨ ਮੈਂ ਆ ਗਿਆ। ਮੈਂ ਕਿਹਾ ਚੱਲ ਮੈਂ ਜਾਇਆ ਆਉਣਾ, ਪੁੱਛਿਆ ਨਾ ਕੋਈ ਪਾਣੀ ਤਾਂ ਨਹੀਂ ਫੜਾਇਆ ਹੂੰ।
ਉਹ ਰੈਸਟ ਕਰ ਲੈਂਦਾ, ਤੂੰ ਇੰਨੇ ਦਿਨਾਂ ਬਾਅਦ ਆਇਆਗਾ।
ਬੰਦੇ ਕਿਵੇਂ ਮਿਲ ਗਏ?
ਬੰਦੇ ਤਾਂ ਪੁੱਛੇ ਤਾਂ ਹੈਗੇ ਆ, ਜੇ ਆਉਣਗੇ ਤਾਂ।
ਰੇਹ ਰੂ ਸਿੱਟਣੀ ਹੋਊ?
ਹਾਂ, ਸਿੱਟਣੀ ਆ, ਨਾਲੇ ਸਪਰੇਅ ਵੀ ਕਰਨੀ ਆ ਬਾਅਦ, ਨਾਲੇ ਕਿਆਰੀਆਂ ਜਿਹੀਆਂ ਬਣਾ ਕੇ ਸਬਜ਼ੀ ਸੁਬਜ਼ੀ ਲਾ ਕੇ ਬੀ ਬੂ ਲੈ ਆਉਂਦਾ ਆਉਂਦਾ ਹੋਇਆ।
ਬੀਜ ਤਾਂ ਮੈਂ ਲਿਆਇਆਗਾ, ਨਾਲ ਤਾਂ ਪਾਲਕ ਮੇਥੇ, ਹੁਣ ਤਾਂ ਅਗੇਤੀ ਬੀਜ ਦੇ, ਮੈਂ ਕਹਿੰਦਾ ਹੁਣ ਤਾਂ ਸਿਆਲੂ ਸਬਜ਼ੀ ਬੀਜ ਦੇ, ਪਾਲਕ ਮੇਥੇ ਤੇ ਸਰੋਂ ਜੀ ਸਿੱਟ ਲੈ।
ਹਾਂ, ਹੁਣ ਹੁਣ ਤਾਂ ਉਹੀ ਲਾਵਾਂਗੇ, ਦੂਜੀ ਤਾਂ ਹੁਣ ਹੁੰਦੀ ਨਹੀਂ।
ਹਾਂ, ਸਪਰੇਅ ਢੋਲ ਨਾਲ ਕਰੋਗੇ?
ਹਾਂ, ਢੋਲ ਨਾਲ ਹੀ ਸਲਾਹ ਗਈ।
ਤੇ ਢੋਲ ਨਾਲ ਕਰੇਗਾ ਫਿਰ ਤਾਂ ਮੈਂ ਵੀ ਲਾ ਦੂੰਗਾ ਦੋ ਦਿਨ, ਹਜੇ ਮੈਂ ਘਰੇ ਹੀ ਆ, ਮੈਂ ਜਾਂਦਾ ਨਹੀਂ ਕੰਮ ਤੇ।
ਕੋਈ ਗੱਲ ਨਹੀਂ, ਤੂੰ ਰੈਸਟ ਕਰ ਲੈ, ਕੋਈ ਨਹੀਂ, ਤੂੰ ਇੰਨੇ ਦਿਨਾਂ ਬਾਅਦ ਆਇਆ।
ਉਹ ਰੈਸਟ ਨੂੰ ਕੀ ਹਲ ਜੁੜਿਆ, ਮੈਂ ਉੱਥੇ ਤੋਰੇ ਫੇਰੇ ਵਾਲਾ ਕੰਮ ਹੈ, ਵਿਹਲਾ ਹੁੰਨਾ ਮੈਂ ਵੀ।
ਚੱਲ ਕੋਈ ਗੱਲ ਨਹੀਂ, ਸਾਰੇ ਹੈਗੇ ਹੈਗੇ ਪਿੱਛੇ ਹੋਏ।
ਹੋਰ ਬੰਦੇ ਦਾ ਹੁਣ ਪੁੱਛੇ ਹੁੰਦੇ ਨੇ ਫਿਰ, ਨਹੀਂ ਜਦੋਂ ਕੋਲੇ ਬੰਦਾ ਖੜਾ ਹੋਵੇ ਨਾ, ਬੰਦੇ ਫੇਰ ਹੀ ਕੰਮ ਕਰਦੇ। ਬੰਦਾ ਹੁਣ ਇਕੱਲੇ ਜਾਣੇ ਦਾ ਕੰਮ ਨਹੀਂ ਹੁੰਦਾ ਇਹ।
ਤੂੰ ਇਕੱਲਾ ਚਾਹ ਪਾਣੀ ਫੜਾ ਜੀ ਬਸ, ਹੋਰ ਤਾਂ ਕੁਛ ਨਹੀਂ।
ਬੰਦਾ ਆ ਚਾਹ ਪਾਣੀ ਦਾ ਮੈਂ ਗੇੜਾ ਮਾਰਦੇ ਰਹੂੰ ਤੁਹਾਡੇ ਕੋਲੇ, ਚਾਹ ਪਾਣੀ ਤਾਂ ਕੋਈ ਗੱਲ ਨਹੀਂ, ਰੋਟੀ ਰੋਟੀ ਮੈਂ ਆਪੇ ਲਿਆ ਦੂੰਗਾ ਤੁਹਾਨੂੰ।
ਹਾਂ।
ਘਰੇ ਵੀ ਨਹੀਂ ਕੋਈ ਦੱਸਿਆ, ਬੀਬੀ ਬੀਬੀ ਵੀ ਬਹੁਤ ਤੰਗ ਸੀਗੀ, ਪਾਣੀ ਪੂਣੀ ਵੀ ਨਹੀਂ ਕੋਈ ਫੜਾਉਂਦਾ ਉਹਨੂੰ। ਕੀ ਗੱਲ ਯਾਰ, ਕੋਈ ਮਾੜਾ ਮੋਟਾ ਧਿਆਨ ਰੱਖਿਆ ਕਰੋ ਉਹਦਾ।
ਪੁੱਛ ਪੁੱਛਣਾ ਬਸ ਯਾਰ, ਉਹਨਾਂ ਨੂੰ ਹੁਣ ਆਪ ਨੂੰ ਨੀ ਦੀਂਦਾ ਹੈਗਾ ਵੀ ਪਾਣੀ ਫੜਾਉਣਾ ਹੁੰਦਾ ਮਾਤਾ ਨੂੰ, ਉਹ ਬੋਲ ਮਾਰ ਮਾਰ ਵਿਚਾਰੀ ਥੱਕ ਜਾਂਦੀ ਹੈ।
ਗਲਤ ਗੱਲ ਆ, ਮਾਂ ਹੈਗੀ ਫਿਰ ਵੀ ਆਪ ਦਾ ਆਪਾਂ ਕਦੇ ਰੋਕਿਆ ਇਹਨਾਂ ਨੂੰ ਵੀ ਫੋਨ ਲਾ ਕੇ ਆਪਦੀ ਮਾਂ ਨਾਲ ਤਾਂ ਚੌ- ਸਾਰਾ ਦਿਨ ਗੱਲਾਂ ਕਰੀ ਜਾਂਦੀਆਂ।
ਹੋਰ।
ਆ ਬਾਹਰ ਜੇ ਵੀ ਨਾ ਲੋਟ ਕਰਾਉਣ ਵਾਲੇ ਹੋਏ ਪਏ ਨੇ। ਅਮਨ,
ਹਾਂ ਭੈਣੇ।
ਕੀ ਕਰੀ ਜਾਨੀ ਐ?
ਬਸ ਮੈਂ ਰਸੋਈ ਸਾਫ਼ ਕਰਦੀ ਸੀਗੀ।
ਕਰ ਲਈ?
ਹਾਂ, ਬਸ ਹੋ ਗਈ, ਨਿਬੜ ਗਿਆ ਰਸੋਈ ਦਾ ਤਾਂ।
ਮੈਂ ਤੇਰੇ ਨਾਲ ਗੱਲ ਕਰਨੀ ਸੀ।
ਦੱਸੋ।
ਆਪਾਂ ਗੁਰਦੁਆਰੇ ਨਾ ਚੱਲੀਏ ਅੱਜ?
ਹੁਣ ਕਿਹੜਾ ਟਾਈਮ ਹੈ?
ਬਾਗ ਜਾਂਦੇ ਆਏ ਕੀ ਹੁੰਦਾਗਾ, ਤੜਕੇ ਤੈਨੂੰ ਪਤਾ ਆਪਣੇ ਘਰ 'ਚ ਕਿੰਨੇ ਤਾਂ ਕੰਮ ਹੁੰਦੇ ਨੇ।
ਚੱਲ ਫਿਰ ਹੋ ਜਾ ਤਿਆਰ, ਚਲੀਏ।
ਚੱਲ ਫਿਰ, ਤੇ ਬੇਬੇ ਬੇਬੇ ਨੂੰ ਕਹਿ ਜਾਂਦੇ ਆ।
ਬੇਬੇ ਪਈ ਰਹੂਗੀ, ਬੇਬੇ ਨੇ ਅਸੀਂ ਚਰਖਾ ਕੱਤਣਾਗਾ।
ਚੱਲ ਫਿਰ ਐਂ ਕਰਦੇ ਆ, ਉਹ ਵੀ ਨਾ ਆ ਜਾਣ, ਉਹਨਾਂ ਦਾ ਵੀ ਟਾਈਮ ਹੋਇਆ ਪਿਆ।
ਆ ਜਾਣਗੇ ਕੋਈ ਨਾ, ਫਿਰ ਕਿੱਡੀ ਕੁ ਗੱਲ ਐ, ਆਪਾਂ ਕਿਹੜਾ ਬਾਹਰ ਟਾਈਮ ਲੈਣਾਗਾ, ਮੱਥਾ ਟੇਕ ਕੇ ਉਹਦੀ ਮੁੜ ਆਵਾਂਗੇ, ਨਾ ਬੈਠਾਂਗੇ ਅੱਜ।
ਚੱਲ ਐਂ ਕਰ ਲਾਂਗੇ ਹਨਾ।
ਹੋਰ।
ਕਿੱਥੇ ਜਾਂਦੀ ਹੋ ਤੁਸੀਂ? ਦੱਸ ਕੇ ਵੀ ਨੀ ਜਾਂਦੀਆਂ ਹੈਗੀਆਂ ਵੀ ਕਿੱਧਰ ਜਾਂਦੀਆਂ ਨੇ।
ਲੈ ਦੱਸ ਦੇ ਇਹਨੂੰ ਕਿੱਧਰ ਜਾਨੀ ਆ।
ਇਹ ਤਾਂ ਹੀ ਸਤਾਉਂਦੀ ਰਹਿੰਦੀ ਹੈ ਨਾ, ਇਹ ਮਰਦੀ ਹੈ ਨਾ ਬੈਣਾ ਛੱਡਦੀ ਹੈ ਬੁੜੀ।
ਵੀ ਤੈਨੂੰ ਸੁਣਦਾ ਤਾਂ ਹੈ ਨਹੀਂਗਾ, ਘੰਟਾ ਤੈਨੂੰ ਸਮਝਾਉਣ ਤੇ ਲੱਗ ਜੂ, ਉਦੋਂ ਅਸੀਂ ਮੱਥਾ ਟੇਕ ਕੇ ਮੁੜ ਆਵਾਂਗੇ।
ਤਾਂ ਹੀ ਕਰਦੀ ਹੁੰਦੀ ਹੈ ਕਿ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਵਾ। ਨਾ ਕੁਛ ਕਰਦੀ ਹੈ ਨਾ ਧਰਦੀ ਹੈਗੀ, ਪਈ ਰਹਿੰਦੀ ਹੈ ਮੰਜੇ ਤੇ ਸਾਰੀ ਦਿਹਾੜੀ।
ਹੂੰ।
ਕਿੰਨੀ ਧੁੱਪ ਹੈਗੀ ਜਿੰਦਰੇ।
ਹੋਰ ਥੱਕ ਗਿਆ ਅੱਜ ਤਾਂ।
ਹੋਰ ਪਹਿਲਾਂ ਕੰਮ ਕਰਦੇ ਥੱਕ ਜਾਂਦੇ ਆ।
ਹੂੰ। ਵਾਹਿਗੁਰੂ।
ਹਾਂ ਆ ਗਈ ਅਮਨ।
ਹੈ ਨਹੀਂ ਪੁੱਤ, ਉਹ ਕਿਸੇ ਕੰਮ ਨਹੀਂ
ਅੱਛਾ।
ਅਮਨ ਤੂੰ ਹੁਣ ਦੱਸ ਕੇ ਤਾਂ ਗਈਆਂ ਨਹੀਂ ਹੈਗੀਆਂ।
ਹੂੰ
ਔਰ ਸਿੱਧੀ ਮਾਰੀ, ਮੈਂ ਬੋਲ ਮਾਰਿਆ ਸੀਗਾ, ਤੂੰ ਸਿੱਧੀ ਮਾਰੀ
ਹੂੰ ਅੱਛਾ, ਦੱਸ ਕੇ ਨਹੀਂ ਗਈ ਨਾ, ਮਾੜੀ ਗੱਲ ਹੈ, ਫਿਰ ਦੱਸ ਕੇ ਜਾਣਾ ਚਾਹੀਦਾ।
ਦੱਸ ਕੇ ਨਹੀਂ ਗਈਆਂ।
ਕਦੇ ਤੂੰ ਬਾਅਦ ਸਾਰਾ ਫਿਰ ਬੁੜੀ ਦਾ ਹੁਣ ਸਾਰਾ ਕੀ ਹੁੰਦਾ, ਵੱਡੇ ਬੰਦੇ ਦਾ ਘਰ ਪੈ ਜਾਂਦਾ ਹੁੰਦਾ ਕਿ ਘਰੇ ਦੱਸਣ ਦਾ ਫਰਜ਼ ਬਣਦਾ ਉਹਨਾਂ ਦਾ।
ਹਾਂ, ਮੈਨੂੰ ਦੱਸ ਕੇ ਨਹੀਂ ਗਈਆਂ ਹੈਗੀਆਂ ਗਾ, ਮੈਂ ਤੇ ਘਰੇ ਗਈਆਂ ਨੇ।
ਦੇਖ ਲੈ ਬੱਗਿਆ, ਤਾਂ ਮਾੜੀ ਗੱਲ ਆ ਭਰਾਵਾ।
ਉਹਦਾ ਹੱਕ ਤਾਂ ਹੈਗਾ ਸੀ ਦੱਸ ਕੇ ਜਾਣ ਦਾ ਵੀ ਅਸੀਂ ਕਿੱਧਰ ਜਾ ਕੇ ਆਉਣੀਆਂ ਨੇ।
ਮਾੜਾ ਦੱਸ ਜਾਂਦੀ ਆ, ਪਤਾ ਤਾਂ ਲੱਗ ਜਾਂਦਾ ਬੰਦੇ ਨੂੰ ਕਿੱਥੇ ਗਿਆ ਕਿੱਥੇ ਨਹੀਂ, ਜੋ ਔਖਾ ਹੋ ਜਾਂਦਾ ਫਿਰ ਘਰੇ ਆਏ ਤਾਂ ਫਿਰ ਬਿਨਾਂ ਦੱਸੇ ਤਾਂ ਐਂ ਤੁਰੀ ਫਿਰਨੀ, ਫਿਰ ਔਖਾ ਕਰਦੇ, ਇਹ ਤਾਂ ਗਲਤ ਗੱਲ ਉਹਨਾਂ ਦੀ।
ਹੋਰ
ਘਰੇ ਹੁਣ ਤਾਂ ਇਹਨੂੰ ਕੱਲੀ ਨੂੰ ਛੱਡ ਜਾਂਦੀਆਂ ਨੇ, ਇਹ ਬਿਮਾਰ ਠਮਾਰ ਰਹਿੰਦੀ ਹੈ, ਕੁਛ ਹੋ ਜੇ ਕਰਦੇ ਫਿਰ ਐਂ ਕੀ ਪਤਾ ਲੱਗੂ ਕਿੱਥੇ ਗਈ, ਕਿੱਥੋਂ ਅਗਲਾ ਬੋਲ ਮਾਰ ਦੂ ਉਹਨਾਂ ਨੂੰ।
ਹੋਰ ਹੱਕ ਤਾਂ ਹੈਗਾ ਹੀ ਆ ਜਾ- ਦੱਸ ਕੇ ਜਾਣ ਦਾ।
ਹਾਂ ਚੱਲ ਕੋਈ ਨਾ, ਪਾਣੀ ਪੂਣੀ ਮੈਂ ਲਿਆਉਣਾ, ਪਾਣੀ ਪੀ ਲੈਂਦੇ ਹੈਗੇ, ਫਿਰ ਆ ਜਾਂਦੀ ਹੈ ਕਿ ਉਹਨਾਂ ਪੁੱਛਦੇ ਹਾਂ, ਅਸੀਂ ਕਰਦੇ ਹਾਂ ਗੱਲ ਅੱਜ ਉਹਨਾਂ ਨਾਲ।
ਚੰਗਾ ਪੁੱਤ।
ਹਾਂ, ਤੂੰ ਦਵਾਈ ਲੈ ਲਈ ਸੀ? ਤੈਨੂੰ ਪਾਣੀ ਪੂਣੀ ਫੜਾ ਗਿਆ ਸੀ?
ਤਾਂ ਪਾਣੀ ਪਿਲਾਉਂਦੀਆਂ ਨੇ ਉਹ ਮੈਨੂੰ ਪੁੱਛਦੀਆਂ ਵੀ ਨਹੀਂ ਹੈਗੀਆਂ।
ਹਾਂ ਕੋਈ ਨਾ, ਮੈਂ ਕਰਦਾ ਗੱਲ ਉਹਨਾਂ ਨਾਲ, ਕੋਈ ਗੱਲ ਨਹੀਂ।
ਚੰਗਾ,
ਤਾਂ ਮੈਂ ਘਰੇ ਘੱਟ ਖੜਦਾ ਗਾ, ਤਾਂ ਕਰਕੇ ਮੈਂ ਤਾਂ ਇਹ ਘਰੇ ਖੇਤ ਬੰਨੇ ਜੇ ਉਲਝਿਆ ਰਹਿੰਦਾ। ਅੱਜ ਇਹ ਰੇਰੂ ਪਾਈ ਜਾਂਦੇ ਸੀਗੇ, ਚਲ ਮੈਂ ਖੇਤ ਵਗ ਗਿਆ, ਘੰਟਾ ਦੋ ਘੰਟੇ ਤੇ ਕੋਲ ਲਾ ਆਇਆ ਮੈਂ।
ਜੇ ਪੁੱਤ ਮੈਨੂੰ ਦੱਸ ਕੇ ਜਾਣ ਫਿਰ ਤਾਂ ਮੈਂ ਤੈਨੂੰ ਦੱਸਾਂ।
ਹਾਂ।
ਚੱਲ ਵਧੀਆ ਹੋ ਗਿਆ ਨੀ ਕਿੰਦਰੇ ਮੱਥਾ ਟੇਕ ਕੇ ਤੇਰੇ ਬਹਾਨੇ ਨਾਲ ਮੈਂ ਵੀ ਹਨਾ।
ਹੋਰ ਪਤਾ ਨੀ ਅੱਜ ਜੀਜਾ ਵਾਲਾ ਕਰੀ ਜਾਂਦਾ ਸੀਗਾ।
ਹੋਰ ਚੱਲ ਵਧੀਆ ਹੋ ਗਿਆ ਜਾਏਗੀ।
ਗੁਰੂ ਘਰ ਤਾਂ ਜਾਣਾ ਚੰਗਾ ਹੀ ਹੁੰਦਾ ਹੈ।
ਹਾਂ, ਨਹੀਂ ਤਾਂ ਗਰਮੀ ਹੋ ਗਈ ਸੀਗੀ, ਦੁਪਹਿਰਾ ਚੜ ਗਿਆ।
ਹੂੰ ਹੂੰ।
ਚੱਲ ਮੈਂ ਆਈ ਘਰੇ।
ਹੋਰ।
ਆ ਗਏ ਤੁਸੀਂ?
ਹਾਂ, ਅਸੀਂ ਤਾਂ ਕਦੋਂ ਦੇ ਆਏ ਆ, ਤੁਸੀਂ ਕਿੱਧਰ ਜਾਏ?
ਅਸੀਂ ਗੁਰਦੁਆਰੇ ਵਗ ਗਈਆਂ ਸੀਗੀਆਂ।
ਗੁਰਦੁਆਰੇ ਗਏ ਅਸੀਂ ਤਾਂ ਦੱਸ ਤਾਂ ਜਾਂਦੇ ਹਾਂ। ਬੀਬੀ ਕਹਿੰਦੀ ਮੈਂ ਆਵਾਜ਼ ਮਾਰੀ ਸੀ, ਕਹਿੰਦੀ ਮੈਨੂੰ ਦੱਸ ਕੇ ਵੀ ਨਹੀਂ ਗਈ ਆ।
ਅਸੀਂ ਆਈ ਲੰਘ ਚੁੱਪ ਕਰਕੇ, ਕਿੰਦਰ ਕਹਿੰਦੀ ਗੁਰਦੁਆਰੇ ਚੱਲੀਏ, ਮਹਾਂ ਦੁਪਹਿਰਾ ਔਰ ਕਹਿੰਦੀ ਕੋਈ ਦੀਦੀ ਹੁਣੀ ਆ ਜਾਏ, ਕਹਿੰਦੀ ਮੱਥਾ ਟੇਕ ਕੇ। ਕਹਿੰਦੀ
ਸਾਨੂੰ ਪੰਦਰਾਂ ਵੀਹ ਮਿੰਟ ਹੋ ਗਿਆ ਆਇਆਂ ਨੂੰ ਤੇ ਤੁਸੀਂ ਦੱਸ ਕੇ ਨਹੀਂ ਜਾਂਦੇ, ਫਿਰ ਬੰਦਾ ਕੀ ਤੁਹਾਨੂੰ ਕਿੱਥੇ ਭਾਲੇ, ਕਈ ਵੀ ਕੰਮ ਹੋ ਜਾਏ ਬੰਦੇ।
ਬਸ ਉੱਥੇ ਟਾਈਮ ਲੱਗ ਗਿਆ, ਤੈਨੂੰ ਪਤਾ ਮਿਲ ਗਈ ਸੀਗੀ ਕੋਈ ਸਹੇਲੀ।
ਬਾਕੀ ਘਰ ਦੀ ਵੱਡੀ ਆ ਮਾਂ ਇਹ, ਕੋਈ ਸੁੱਖ ਦੇ ਬਾਅਦ ਪਤਾ ਤਾਂ ਕੋਈ ਬੰਦਾ ਦੱਸ ਕੇ ਜਾਂਦਾ ਵੀ ਮੈਂ ਬੀਬੀ ਫਲਾਣੇ ਥਾਂ ਜਾਂਦੀ ਆ, ਮੈਂ ਦੱਸਣ ਨਾਲ ਤੁਹਾਨੂੰ ਭਾਰ ਲੱਗਦਾ ਸੀ।
ਚੱਲ ਕੋਈ ਨਾ, ਫਿਰ ਕੀ ਹੋ ਗਿਆ ਜੇ ਜਾਈਆਂ।
ਚੱਲ ਚੰਗਾ, ਪਾਣੀ ਲਿਆ ਦੇ, ਪਾਣੀ ਪੂਣੀ ਪੀ ਲੈ।
ਲਿਆਉਣੀ ਆ ਕੋਈ ਨਾ,
ਇਹ ਤਾਂ ਖੇਤੋਂ ਆਇਆ ਗੇੜੇ ਗੂੜੇ ਦੇ ਕੇ।
ਲਿਆਉਣੀ ਆ।
ਹਾਂ ਬਹਿ ਗਈ ਕਿੰਦਰ?
ਕੋਈ ਬਹਿ ਗਈ ਸੀ, ਸਿਰ ਜਿਹਾ ਦੁਖੀ ਜਾਂਦਾ ਸੀ। ਤੇ ਆਪਦੇ ਬਾਈ ਨੂੰ ਸਮਝਾਉਂਦੇ ਕਿਉਂ ਨਹੀਂ?
ਕਿਉਂ, ਕੀ ਹੋ ਗਿਆ?
ਦੋ ਦੋ ਮਹੀਨੇ ਗੱਡੀਆਂ ਤੇ ਲਾ ਕੇ ਮੁੜ ਕੇ ਇੱਕ ਦਿਨ ਆਉਂਦੇ ਨੇ, ਸਾਰਾ ਦਿਨ ਪ੍ਰਵਚਨਾਂ ਤੇ ਕੱਢ ਦਿੰਦੇ ਨੇ। ਗਈਆਂ ਸੀ ਇੰਨਾ ਤਾਂ ਤੁਸੀਂ ਵੀ ਨੀ ਕਦੇ ਮੈਨੂੰ ਪੁੱਛਿਆ।
ਫਿਰ ਕੀ ਹੋ ਗਿਆ ਜੇ ਕਹਿ ਤਾ, ਕੋਈ ਚੰਗੀ ਗੱਲ ਹੀ ਕਹੀ ਹੋਊਗੀ।
ਤਾਂ ਹੀ ਮੈਂ ਅੰਦਰ ਆ ਗਈ। ਤੇ ਲੈਕਚਰ ਤਾਂ ਬੜਾ ਵੱਡਾ ਹੋ ਜਾਂਦਾ ਗਾ।
ਉਹ ਗੱਲ ਨਹੀਂ, ਵੱਡਾ ਭਾਈ ਕਹਿੰਦੇ ਹੀ ਹੁੰਦਾ ਗਾ, ਗੱਲ ਸੁਣੀ ਦੀ ਹੁੰਦੀ ਆ।
ਫਿਰ ਅਸੀਂ ਕਿਹੜਾ ਕਿਤੇ ਮਾੜੇ ਥਾਂ ਤੇ ਗਈਆਂ ਸੀਗੀਆਂ, ਗੁਰਦੁਆਰੇ ਮੱਥਾ ਟੇਕਣ ਹੀ ਗਏ ਸੀ।
ਤੁਸੀਂ ਦੱਸ ਕੇ ਕਿਉਂ ਨਹੀਂ ਗਈਆਂ ਹੈਗੀਆਂ? ਮੰਮੀ ਨੂੰ ਤਾਂ ਦੱਸ ਜਾਂਦੀਆਂ।
ਉਹ ਦੱਸਿਆ ਸੀਗਾ, ਸੁਣਿਆ ਨਹੀਂ ਉਹਨੂੰ। ਸੁਣਦਾ ਤਾਂ ਹੈ ਨਹੀਂ, ਮਸ਼ੀਨ ਮਸ਼ੂਨ ਜੀ ਲਵਾ ਦੋ ਉਹਦੇ ਕੰਨਾਂ ਤੇ।
ਕੋਈ ਗੱਲ ਨਹੀਂ, ਅੱਗੇ ਤੋਂ ਦੱਸ ਕੇ ਜਾਇਆ ਕਰੋ।
ਹੈਲੋ, ਹਾਂਜੀ ਮੰਮੀ ਕਿਵੇਂ ਹੋ? ਵਧੀਆ, ਠੀਕ ਠਾਕ। ਹਾਂ, ਹੋਰ ਵਧੀਆ ਵਧੀਆ, ਕੰਮ ਕਾਰ ਵੀ ਵਧੀਆ ਚੱਲੀ ਜਾਂਦਾ। ਹਾਂ, ਬਸ ਹੁਣ ਗਰਮੀ ਨਿਕਲ ਗਈ, ਹੁਣ ਬਸ ਮੂਹਰੇ ਸਮਿਆ ਲੈਣਗੀਆਂ ਮੂਹਰੇ ਸਰਦੀ ਵਾਲੇ। ਹੋਰ ਹੋਰ ਬਾਕੀ ਤੈਨੂੰ ਪਤਾ ਹੁਣ ਮੇਲਾ ਆਉਂਦਾ ਗਾ, ਸਾਫ ਸਫਾਈਆਂ ਕਰਾਂਗੇ, ਵਿੱਚ ਹੀ ਕੱਪੜਿਆਂ ਦਾ ਹੋ ਜਾਊਗਾ, ਗਾਹ ਪੈ ਜਾਊਗਾ ਫਿਰ ਤਾਂ। ਹਾਂ, ਹੋਰ ਬਸ ਪਈ ਸੀ ਮੈਂ ਵੀ, ਮੈਂ ਹੋਰ ਕੀ ਕਰਨਾ ਹੈ, ਹੁਣ ਵਿਹਲੀ ਹੋਈ ਸੀਗੀ।
ਹਾਂ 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 ਠੀਕ ਹੈ, ਚੰਗਾ।
ਅਮਨ, ਅਮਨ, ਕੀ ਕਰੀ ਜਾਂਦੀ ਐ?
ਹਾਂਜੀ। ਮੈਂ ਤਾਂ ਮੰਮੀ ਦਾ ਫੋਨ ਆ ਰਿਹਾ ਸੀ, ਫੋਨ ਤੇ ਲੱਗ ਰਹੀ ਸੀ।
ਤੇਰੀ ਮਾਂ ਦਾ ਫੋਨ ਆ ਰਿਹਾ ਸੀ, ਮਾਂ ਨਾਲ ਤਾਂ ਗੱਲਾਂ ਕਰ ਲੈਂਦੀ, ਕਦੇ ਸਾਡੀ ਮਾਂ ਨੂੰ ਵੀ ਚਾਹ ਪਾਣੀ ਪੁੱਛ ਲਿਆ ਕਰੋ ਟਾਈਮ ਤੇ।
ਕਿਉਂ, ਸਾਰਾ ਕੁਝ ਹੀ ਦਿੰਨੇ ਆ ਉਹਨੂੰ, ਕੀ ਨਹੀਂ ਦਿੰਦੇ?
ਸਾਰਾ ਕੁਝ ਦਿੰਦੇ ਫਿਰ ਪਾਣੀ ਨਹੀਂ ਫੜਾਇਆ ਕਿਸੇ ਨੇ ਅੱਜ ਉਹਨੂੰ।
ਅੱਜ ਨਹੀਂ ਪਾਣੀ ਦਿੱਤਾ ਗਿਆ, ਰੋਜ਼ ਹੀ ਉਹਦੀ ਸੇਵਾ ਹੀ ਕਰਦੀਆਂ ਸੀ।
ਇੰਨਾ ਕਿੰਨਾ ਕੰਮ ਆਪਣੇ ਘਰੇ,
ਹੁਣ ਏਡਾ ਵੱਡਾ ਤਾਂ ਘਰ ਹੈਗਾ,
ਵੱਡਾ ਘਰ ਹੈ, ਦੋ ਜਾਣੀਆਂ ਤੁਸੀਂ,
ਫਿਰ ਦੋ ਜਣੀਆਂ ਕੀ ਅਸੀਂ ਮਾਰਨੀਆਂ ਗੀਆਂ?
ਮਾਰਨੀਆਂ ਨਹੀਂ ਤਾਂ ਹੁਣ ਉਹਨੂੰ ਤਾਂ ਉਹ ਤਾਂ ਨਹੀਂ ਮਾਰਨੀ, ਫਿਰ ਸਾਡੀ ਮਾਂ ਤਾਂ ਨਹੀਂ ਮਾਰਨੀ।
ਫਿਰ ਉਹਨੂੰ ਟਾਈਮ ਸਿਰ ਦੇ ਹੀ ਦੇ ਦੇਣਾ ਸਾਰਾ ਕੁਝ, ਰੋਟੀ ਉਹਨੂੰ ਦਿੰਦੇ, ਚਾਹ ਪਾਣੀ ਉਹਨੂੰ ਦੇ ਦਿੰਦੇ ਆ, ਕੱਪੜਾ ਲੀੜਾ ਉਹਨੂੰ ਦੇ ਦਿੰਦੇ ਆ,
ਉਹਦਾ ਕੋਈ ਸਤਿਕਾਰ, ਮਾਂ ਦਾ ਸਤਿਕਾਰ ਸਾਰਿਆਂ ਨਾਲੋਂ ਵੱਡਾ ਸਤਿਕਾਰ ਹੁੰਦਾ, ਮਾਂ ਦਾ ਸਤਿਕਾਰ ਕਰਨਾ ਚਾਹੀਦਾ। ਇਹ ਥੋੜੀ ਹੁੰਦਾਗਾ ਵੀ ਚੱਕ ਕੇ ਫੋਨ, ਮੇਰੀ ਮਾਂ ਦਾ ਫੋਨ ਆਇਆ ਜੀ, ਚੱਕ ਕੇ ਫੋਨ ਅੰਦਰ ਵੜ ਕੇ ਬਹਿ ਗਈ, ਉਹਦੀ ਕੋਈ ਜਾਤ ਹੀ ਨਹੀਂ ਪੁੱਛਦਾ, ਉਹਨੂੰ ਕੋਈ ਰੋਟੀ ਪਾਣੀ ਟਾਈਮ ਤੇ ਦਿੰਦਾ ਹੀ ਨਹੀਂ।
ਸਾਰਾ ਕੁਝ ਹੀ ਮਿਲਦਾ ਗਾ, ਤਾਂ ਹੁਣ ਉਹੀ ਉਂਗਲਾਂ ਲਾਉਂਦੀ ਹੈਗੀ ਤੁਹਾਨੂੰ।
ਉਹ ਮਾਂ ਸਾਡੀ ਉਂਗਲਾਂ ਨਹੀਂ ਲਾਉਂਦੀ, ਉਹਨੇ ਘਰ ਚਲਾਇਆ, ਉਹਨੇ ਸਾਨੂੰ ਪਤਾ ਕਿਵੇਂ ਸਾਂਭਿਆ, ਨਿੱਕੇ ਨਿੱਕੇ ਸੀ ਜਦੋਂ ਸਾਡਾ ਪਿਓ ਤੁਰ ਗਿਆ ਸੀ।
ਫਿਰ ਆਪ ਕਰ ਲਿਆ ਕਰ ਉੱਠ ਕੇ।
ਆਪ ਹੁਣ ਸਾਰੀ ਉਮਰ ਉਹ ਕੰਮ ਕਰੇ ਜਾ ਕੇ ਤੁਹਾਡੇ ਵਾਸਤੇ ਆਈ ਉਹ, ਤੁਹਾਨੂੰ ਕਾਹਦੇ ਵਾਸਤੇ ਲਿਆਂਦਾ?
ਮੈਂ ਕਦੋਂ ਕਹਿੰਦੀ ਹਾਂ ਵੀ ਅਸੀਂ ਕੰਮ ਨਹੀਂ ਕਰਦੀਆਂ?
ਜੇ ਤੂੰ ਇੰਨਾ ਤੈਨੂੰ ਲੱਗਦਾ ਵੀ ਤੇਰੀ ਮਾਂ ਦੀ ਜ਼ਿਆਦਾ ਸੋਚ ਕਰਦੀ ਹੈ, ਤੈਨੂੰ ਮੈਂ ਤੇਰੇ ਪਿੰਡ ਛੱਡਿਆ ਆਉਣਾ।
ਕਿਉਂ?
ਹਾਂ, ਆਪਦੇ ਬੈਗ 'ਚ ਪਾ ਕੱਪੜੇ, ਤੈਨੂੰ ਮੈਂ ਤੇਰੇ ਪਿੰਡ ਛੱਡਣਾ, ਆਪਦੀ ਮਾਂ ਨੂੰ ਸਾਂਭ ਲਈ ਤੂੰ।
ਚੱਲ ਚੱਲ, ਤੂੰ ਥੋੜਾ ਜ਼ਿਆਦਾ ਹੀ ਨਾ ਕੁਝ ਬੋਲ। ਹੁਣ ਤਾਂ ਅਸੀਂ ਵੀ ਕਰਦੀਆਂ ਆਈਆਂ, ਹੋਰ ਕੀ ਕਰਦੀਆਂ ਗੀਆਂ?
ਜ਼ਿਆਦਾ ਬੋਲਣ ਵਾਲੀ ਗੱਲ ਆ, ਉਹਨੂੰ ਟਾਈਮ ਤੇ ਕੋਈ ਰੋਟੀ ਪਾਣੀ ਤਾਂ ਕੋਈ ਪੁੱਛਦਾ ਨਹੀਂ।
ਬਾਹਰੋਂ ਆਏ ਹੋਗੇ, ਇੰਨੇ ਟਾਈਮ ਬਾਅਦ ਆਏ ਹੋ, ਤੁਸੀਂ ਘਰੇ ਆ ਕੇ ਲੜਾਈ ਕਰਨ ਲੱਗ ਗਏ।
ਹਾਂ,
ਕੋਈ ਗੱਲ ਹੈਗੀ? ਤੁਸੀਂ ਕੋਈ ਗੱਲਬਾਤ ਪੁੱਛੀ ਹੈ ਵੀ ਕੀ ਗੱਲ ਹੈ, ਕੀ ਬਾਤ ਹੈ?
ਗੱਲਾਂ ਬਾਤਾਂ ਤਾਂ ਤੈਨੂੰ ਪਤਾ ਹੀ ਹੈ, ਜੇ ਉਹਨੇ ਦੱਸੀਆਂ, ਜੇ ਉਹ ਤੰਗ ਆ ਫੇਰ ਹੀ ਮੈਂ ਤੈਨੂੰ ਕੁਛ ਕਿਹਾ।
ਕੀ ਗੱਲ ਹੋ ਗਈ ਸੀ ਹੋ ਗਈ ਬਈ, ਕਾਹਤੋਂ ਲੜੀ ਜਾਂਦਾ?
ਉਹ ਲੜਨਾ ਨਹੀਂ ਯਾਰ, ਜਦੋਂ ਦੋ ਜਾਣੀਆਂ ਨੇ ਆਪਣੀ ਮਾਂ ਨੂੰ ਇਹ ਰੋਟੀ ਪਾਣੀ ਟਾਈਮ ਤੇ ਨਹੀਂ ਦੇ ਸਕਦੀਆਂ, ਫਿਰ ਆਪਾਂ ਇਹਨਾਂ ਤੋਂ ਕਰਾਉਣਾ ਕੀ ਆ?
ਸਹੀ ਗੱਲ ਆ, ਫਿਰ ਜਦੋਂ ਸਾਹਮਣੇ ਨਹੀਂ ਆਇਆ ਫਿਰ ਇਹਨਾਂ ਤੋਂ ਕੀ ਲੈਣਾ ਆਪਾਂ।
ਇਹ ਤਾਂ ਹੈ। ਉਹਦਾ ਇਹਨਾਂ ਨੂੰ ਮੈਂ ਤਾਂ ਇੰਨਾ ਕਹਿ ਕਈ ਵਾਰੀ ਕਹਿਤਾ ਵੀ ਤੂੰ ਤਾਂ ਵੱਡੀ ਆ, ਉਹ ਚੱਲ ਛੋਟੀ ਆ, ਉਹ ਨਹੀਂ ਟਾਈਮ ਤੇ ਕੋਈ ਚਾਹ ਪਾਣੀ ਦਿੰਦੀ, ਕੋਈ ਗੱਲ ਨਹੀਂ, ਤੂੰ ਵੀ ਸਾਰਾ ਦਿਨ ਫੋਨ ਤੇ ਤੂੰ ਲੱਗੀ ਰਹਿੰਦੀ ਆ। ਜਦੋਂ ਤੈਨੂੰ ਤੇਰੀ ਮਾਂ ਜ਼ਰੂਰੀ ਆ, ਸਾਡੀ ਮਾਂ ਜ਼ਰੂਰੀ ਨਹੀਂ?
ਜਦੋਂ ਆ ਜਾਂਦਾ ਫੋਨ ਚੱਕ ਲੈਨੇ ਹੈਗੇ, ਕਿੱਡੀ ਕੀ ਗੱਲ ਹੈਗੀ?
ਮਾਪੇ ਜਦੋਂ ਮਾਂ ਬਾਪ ਵੱਡੇ ਹੋ ਜਾਂਦੇ ਆ ਉਮਰ 'ਚ, ਥੋੜੇ ਜਵਾਕਾਂ ਵਰਗੇ ਹੋ ਜਾਂਦੇ ਆ, ਜਵਾਕਾਂ ਵਾਂਗੂ ਮੱਤ ਹੋ ਜਾਂਦੀ ਉਹਨਾਂ ਦੀ, ਥੋੜੇ ਥੋੜੇ ਟਾਈਮ ਬਾਅਦ ਚਾਹ ਪਾਣੀ ਮੰਗਣ ਲੱਗ ਜਾਂਦੇ, ਫੜਾ ਦਿਆ ਕਰੋ, ਫੜਾਉਣ ਨਾਲ ਕਿਹੜਾ ਤੁਸੀਂ ਥੱਕ ਜਾਓਗੀਆਂ?
ਹੁਣ ਤਾਂ ਪਈ ਕਹੀ ਜਾਂਦੇ ਮੈਨੂੰ ਆਹ ਦੇ ਦਿਓ, ਮੈਨੂੰ ਆਹ ਦੇ ਦਿਓ। ਹੁਣ ਅਸੀਂ ਕੰਮ ਕਰੀਏ ਕਿ ਫਿਰ ਉਹਨੂੰ ਸਾਂਭੀਏ?
ਉਹ ਤੋਂ ਤੋਰਾ ਫੇਰਾ ਨਹੀਂ ਹੁੰਦਾ, ਜੇ ਪਈ ਕਹਿ ਜਾਂਦੀ ਹੈ, ਪਈ ਨੂੰ ਜੇ ਤੁਸੀਂ ਫੜਾ ਦੋਗੇ ਚਾਹ ਪਾਣੀ, ਕੋਈ ਤੁਸੀਂ ਵੀ ਨਹੀਂ ਥੱਕਦੀਆਂ।
ਚੱਲ ਕੋਈ ਨਾ।
ਅਮਨ, ਅਮਨ ਪੁੱਤ, ਚਾਹ ਲਿਆ ਦੇ ਪੁੱਤ, ਮੈਂ ਦਵਾਈ ਲੈਣੀ ਐ, ਆ ਜਾ।
ਕੰਮ
ਹਾਂ, ਆ ਬੀਬੀ ਕਿਵੇਂ ਬਾਜਾਂ ਮਾਰੀ ਜਾਂਦੀ ਆ ਬਾਹਰ।
ਬੇਬੇ ਤਾਂ ਆਈ ਹੈਗੀ, ਤੜਕੇ ਦੀ ਲੱਗੀ ਵੀ ਹੈ, ਤੈਨੂੰ ਪਤਾ ਹੀ ਤਾਂ ਹੈਗਾ ਇਹਦਾ।
ਬਾਈ ਕਿਵੇਂ ਆਈ ਜਾਂਦਾ ਤੇਰੇ?
ਮਿੰਟ ਮਿੰਟ ਦੇ ਵੱਜ ਬਣੇ। ਬਾਈ ਆਉਂਦਾ ਹੋਊਗਾ ਕੋਈ ਕੰਮ ਧੰਦੇ ਆਪਦੇ ਫਿਰਦਾ ਹੋਊਗਾ।
ਅਮਨ, ਉਹ ਬੇਬੇ ਚਾਹ ਪਾਣੀ ਦਾ ਟਾਈਮ ਤੇ ਦਿੰਦਾ ਕਰੋ।
ਹਾਂ ਜੀ। ਪਤਾ ਨੀ ਲੱਗਾ ਹੈਗਾ ਜੀ ਸਾਨੂੰ ਤਾਂ।
ਉਹਦਾ ਸਵੇਰ ਦੀ ਬੱਚਾ ਮਾਰੀ ਜਾਂਦੀ ਹੈ, ਮੈਂ ਉਹ ਦੇਖੀ ਜਾਂਦਾ ਸੀਗਾ, ਮੈਂ ਕੰਮ ਕਰਿਆ ਸੀਗਾ, ਮੈਂ ਦੇਖਿਆ ਮੈਂ ਉਹ ਕੋਈ ਨਹੀਂ ਗਿਆ ਉਹਦੇ ਕੋਲ ਚਾਹ ਪਾਣੀ ਦਾ।
ਅਸੀਂ ਵੀ ਹੁਣ ਕੰਮ ਕਰਕੇ ਹੁਣੀ ਬੈਠੀਆਂ ਸੀਗੀਆਂ, ਹਜੇ ਪਤਾ ਨੀ ਲੱਗਿਆ ਹੈਗਾ, ਆ ਕੇ ਬਸ ਬਿਨ ਝੱਟੀ ਹੋਇਆ ਬੈਠੀਆਂ ਨੂੰ।
ਤੈਨੂੰ ਸੁਣਿਆ ਨਹੀਂ, ਤੂੰ ਕਹਿੰਦੀ ਤੇਰੀ ਮਾਂ ਦਾ ਫੋਨ ਆਇਆ, ਕਿਵੇਂ ਸੁਣ ਜਾਂਦਾ?
ਮਾਂ ਤੇ ਨਾ ਜਾਓ ਤੁਸੀਂ, ਠੀਕ ਹੈ ਨਾ ਗੱਲ ਨੂੰ?
ਹਾਂ, ਉਹ ਸਾਡੇ ਵੀ ਮਾਂ ਹੈਗੀ, ਜਾਣ ਵਾਲੀ ਗੱਲ ਨਹੀਂ ਕਹਿੰਦਾ ਮੈਂ। ਮਾਂ ਤੇਰਾ ਜਾਓ, ਜਦੋਂ ਤੁਸੀਂ ਆਪਦੀ ਮਾਂ ਨਾਲ ਸੁਣਦੇ ਸੀ, ਰੋਕ ਟੋਕ ਨਹੀਂ ਕਰਦੇ ਵੀ ਤੁਹਾਡੀ ਮਾਂ ਨਾਲ ਕਿਉਂ ਗੱਲ ਕਰਦੀ ਹੋ? ਸਵੇਰੇ ਮੈਂ ਤੈਨੂੰ ਕੀ ਕਿਹਾ ਸੀ ਵੀ ਜੇ ਤੈਨੂੰ ਤੇਰੀ ਮਾਂ ਦੀ ਜ਼ਿਆਦਾ ਰੇਖ ਦੇਖਦਾ ਹੋਵੇਗਾ ਤਾਂ ਤੈਨੂੰ ਕੱਪੜੇ ਪਾ ਬੈਗ 'ਚ, ਮੈਂ ਤੈਨੂੰ ਛੱਡ ਆਉਣਾ। ਆਪਦੀ ਮਾਂ ਦੀ ਸਾਂਭ ਸੰਭਾਲ ਕਰਦੀ।
ਬਾਈ ਇਹ ਕੀ ਗੱਲ ਹੋਈ? ਤੂੰ ਤੜਕੇ ਵੀ ਦੀਦੀ ਨੂੰ ਕਹੀ ਜਾਂਦਾ ਸੀ, ਹੁਣ ਤੂੰ ਫੇਰ ਨਾਲੇ ਕੱਪੜਾ ਲੀੜਾ ਚੱਕਣ ਦੀ ਕੀ ਗੱਲ ਹੋਈ ਹੈ? ਇਹ ਕੋਈ ਗੱਲਾਂ 'ਚ ਗੱਲ ਹੈਗੀ?
ਤੁਹਾਨੂੰ ਤੁਹਾਨੂੰ ਲਿਆਉਣ ਦਾ ਮਤਲਬ ਇਹੀ ਆ, ਅਸੀਂ ਜੇ ਲੈ ਕੇ ਆਏ ਤਾਂ ਸਾਡੀ ਮਾਂ ਦਾ ਵੀ ਸਤਿਕਾਰ ਕਰੋ। ਤਾਂ ਆਪਣੇ ਘਰਾਂ 'ਚ ਕਲੇਸ਼ ਤਾਂ ਹੀ ਹੁੰਦਾ ਜਦੋਂ ਮਾਂ ਦੀ ਕੋਈ ਇੱਜ਼ਤ ਨਹੀਂ ਹੁੰਦੀ। ਜੇ ਮਾਂ ਦੀ ਇੱਜ਼ਤ ਕਰੋਗੇ ਤਾਂ ਸਤਿਕਾਰ ਮਿਲੂ।
ਸਾਰਾ ਦਿਨ ਮਾਂ ਮਾਂ। ਬਾਈ ਤੂੰ ਦੀਦੀ ਨੂੰ ਐ ਕਿਉਂ ਬੋਲੀ ਜਾਂਦਾ ਹੈ?
ਬੋਲੀ ਨਾ ਭਾਈ, ਸਾਡੇ ਵੀ ਤਾਂ ਮਾਂ ਹੈ ਉਹ।
ਤੇਰਾ ਕੀ ਹੱਕ ਆ ਵੱਡੇ ਬਾਈ ਨਾਲ ਬੋਲਣ ਦਾ? ਜੇ ਜੇ ਤੈਨੂੰ ਜ਼ਿਆਦੇ ਉਹ ਆਪਦਾ ਮਾਂ ਦਾ ਹੇਜ ਆਉਂਦਾ, ਤੂੰ ਉਹ ਵੀ ਚੱਕ ਟਿੰਡ ਬੁੜੀ ਆਪਦਾ ਵਗ ਜਾ।
ਕਿਉਂ ਬੋਲੀ ਨਾ?
ਦੇਖ ਲਓ, ਮੈਂ ਤੈਨੂੰ ਬੰਦਿਆਂ ਵਾਂਗੂ ਤੁਹਾਨੂੰ ਸਮਝਾਈ ਜਾਂਦਾ, ਜੇ ਤਾਂ ਤੁਸੀਂ ਘਰ ਚਲਾਉਣਾ, ਘਰ ਚਲਾਉਣ ਵਾਲੇ ਕੰਮ ਕਰਨੇ ਆ ਤਾਂ ਦੇਖ ਠੀਕ ਆ, ਨਹੀਂ ਭਈ ਆਪਦਾ ਚੱਕੋ ਸਮਾਨ, ਅਸੀਂ ਤਾਂ ਆਪਦੀ ਮਾਂ ਨੂੰ ਆਪੇ ਸਾਂਭ ਲਾਂਗੇ, ਕੋਈ ਨਾ ਦੇਖ ਲਾਂਗੇ।
ਚੱਲ ਬਹਿ ਜਾ ਨੀ ਕਿੰਦਰੇ, ਤਾਂ ਬੋਲੀ ਜਾਂਦੇ ਰਹਿੰਦੇ ਨੇਗੇ। ਨਹੀਂ ਹੁਣ ਤਾਂ ਗੱਲ ਸੱਚੀ ਨਹੀਂ ਆ ਕੋਈ ਹਨਾ, ਗਲਤੀ ਹੋ ਗਈ ਆਪਾਂ ਤੋਂ।
ਮੈਨੂੰ ਤਾਂ ਟੈਨਸ਼ਨ ਪੈ ਗਈ,
ਟੈਨਸ਼ਨ ਕੀ ਟੈਨਸ਼ਨ, ਮੇਰੇ ਤਾਂ ਆਪ ਐਂ ਹੋ ਰਿਹਾ ਗਾ ਵੀ ਕਿਤੇ ਸੱਚੀ ਨਾ ਆਪਾਂ ਨੂੰ ਘਰੋਂ ਕੱਢ ਦੇਣੇ ਇਹ।
ਆਪਾਂ ਹੁਣ ਕਿਹੜੇ ਮੂੰਹ ਨਾਲ ਰਹਾਂਗੇ ਇੱਥੇ?
ਮੈਂ ਤਾਂ ਕਹਿੰਦੀ ਆਪਾਂ ਬੀਬੀ ਕੋਲੇ ਜਾ ਵੜੀਏ, ਬੀਬੀ ਨੂੰ ਕਹੀਏ ਕੁਛ ਵੀ ਸਾਨੂੰ ਘਰੋਂ ਕੱਢ ਦੇਣੇ ਇਹ।
ਹਾਂ, ਆਪਾਂ ਬੀਬੀ ਨੂੰ ਕਹਿੰਦੇ ਆ ਹਨਾ।
ਹੋਰ ਉਹ ਸਾਰਾ ਦਿਨ ਕੰਮ ਕਰੀ ਜਾਂਦੀਆਂ ਰਹਿੰਦੀਆਂ ਗੀਆਂ, ਵੀ ਕੀ ਹੋ ਗਿਆ ਜੇ ਟਾਈਮ ਨਹੀਂ ਲੱਗਿਆ ਹਨਾ।
ਚੱਲ
ਕੁੜੇ ਪੁੱਤ, ਮੈਂ ਤੁਹਾਨੂੰ ਚਾਹ ਨੂੰ ਕਿਹਾ ਸੀਗਾ।
ਬੇਬੇ ਸੁਣਿਆ ਨਹੀਂ ਹੈਗਾ ਗਾ, ਉਧਰੋਂ ਤੇਰੇ ਪੁੱਤ ਨੇ ਲੜਾਈ ਪਾ ਰੱਖੀ ਹੈਗੀ।
ਖਾ ਤੋ ਕਿਉਂ?
ਬੇਬੇ ਕਲੇਸ਼ ਵਾਲਾ ਕਰੀ ਜਾਂਦੇ ਆ, ਕਹਿੰਦੇ ਘਰੋਂ ਵਗ ਜਾਓ ਇੱਥੋਂ।
ਕਿਵੇਂ ਵਗ ਜਾਣਗੇ ਘਰੇ? ਘਰ ਤਾਂ ਮੇਰਾ ਹੈ।
ਕੀ ਪਤਾ ਹੁਣ ਕਾਹਦੇ ਪਿੱਛੇ ਕਲੇਸ਼ ਕਰਿਆ।
ਤੂੰ ਹੀ ਪੁੱਛ ਲੈ ਬੇਬੇ ਉਹਨਾਂ ਨੂੰ।
ਮੈਂ ਆਪੇ ਪੁੱਛ ਲੂੰ ਮੈਂ ਉਹਨਾਂ ਨੂੰ।
ਪੁੱਛ ਲੈ ਤੂੰ ਬਾਜ ਮਾਰ ਕੇ ਫਿਰ ਉਹਨਾਂ ਨੂੰ।
ਵੇ ਮੁੰਡਿਓ, ਉਰੇ ਆਓ ਭਾਈ।
ਹਾਂ
ਭਾਈ, ਤੂੰ ਕਿਉਂ ਲੜਦਾ ਇਹਨਾਂ ਨਾਲ?
ਬੇਬੇ ਲੜੀਏ ਨਾ, ਤੈਨੂੰ ਤਾਂ ਇਹ ਟਾਈਮ ਤੇ ਚਾਹ ਪਾਣੀ ਨਹੀਂ ਦਿੰਦੀਆਂ।
ਹਾਂ, ਕੋਈ ਨਹੀਂ, ਫਿਰ ਕੀ ਹੋ ਗਿਆ, ਮੇਰੀਆਂ ਧੀਆਂ ਨੇ ਇਹ।
ਤੇਰੀਆਂ ਧੀਆਂ ਨੇ ਹੁਣ ਧੀਆਂ ਬਣਾ ਲਈਆਂ ਇਹ, ਤੈਨੂੰ ਟਾਈਮ ਤੇ ਨਾ ਰੋਟੀ ਨਾ ਚਾਹ ਨਾ ਪਾਣੀ ਕੁਛ ਪੁੱਛਦਾ ਤਾਂ ਹੈ ਨਹੀਂ।
ਇਹ ਬਾਈ ਸਹੀ ਕਹਿੰਦਾ ਹੈਗਾ, ਇਹ ਸਿਰੇ ਸਿਰ ਚੜਾ ਰੱਖੇ ਨੇ।
ਕੋਈ ਨਹੀਂ, ਕੋਈ ਨੀ। ਕੋਈ ਨਾ ਪੁੱਤ, ਇਹ ਮੇਰੀਆਂ ਧੀਆਂ ਨੇ।
ਬੇਬੇ ਸਾਡੇ ਤੋਂ ਬਾਹਲੀ ਵੱਡੀ ਗਲਤੀ ਹੋ ਗਈ। ਅਸੀਂ ਤੈਨੂੰ ਹਮੇਸ਼ਾ ਸੱਸ ਸਮਝਿਆ, ਪਰ ਤੂੰ ਸਾਨੂੰ ਮਾਵਾਂ ਨਾਲੋਂ ਵੀ ਵੱਧ ਪਿਆਰ ਕੀਤਾ। ਸਾਨੂੰ ਬੇਬੇ ਮਾਫ ਕਰ ਦੇ, ਆਖਰੀ
ਚੰਗਾ।
ਗਲਤੀ ਹੋ ਗਈ ਬੇਬੇ ਸਾਡੇ ਤੋਂ।
ਵਾਰੀ ਸਾਡੇ ਤੋਂ ਗਲਤੀ ਹੋ ਗਈ ਬੇਬੇ। ਅਸੀਂ ਅੱਗੇ ਤੋਂ ਤੇਰੇ ਨਾਲ ਕੋਈ ਵੀ ਬੁਰਾ ਵਿਵਹਾਰ ਨਹੀਂ ਕਰਦੀਆਂ। ਸਾਨੂੰ ਮਾਫ ਕਰ ਦੇ ਬੇਬੇ, ਵੀ ਸਾਨੂੰ ਘਰੋਂ ਨਾ ਕੱਢਣ, ਸਾਡਾ ਤੁਹਾਡੇ ਬਿਨਾਂ ਕੋਈ ਨਹੀਂ ਹੈਗਾ ਬੇਬੇ।
ਇਹਨਾਂ ਨੂੰ ਵੀ ਕਹਿ ਦੇ ਬੇਬੇ ਹੁਣ ਤੂੰ।
ਨਾ ਪੁੱਤ, ਤੁਸੀਂ ਹੁਣ ਘਰੋਂ ਨਾ ਇਹਨਾਂ ਨੂੰ ਕੱਢਿਓ।
ਕੋਈ ਨਾ ਮਾਂ।
ਚੰਗਾ।
ਜੇ ਇਹ ਤੈਨੂੰ ਸਾਂਭਣਗੀਆਂ, ਅਸੀਂ ਕਦੋਂ ਕਦੋਂ ਅਸੀਂ ਇਹਨਾਂ ਨੂੰ ਕਸੋ ਤੈਨੂੰ ਘਰੋਂ ਕੱਢਣ ਵਾਸਤੇ ਥੋੜ੍ਹੀ ਲੈ ਕੇ ਆਏ ਹਾਂ।
ਇਹ ਸਾਂਭਣਗੀਆਂ, ਸਾਂਭਣਗੀਆਂ।
ਹਾਂ, ਠੀਕ ਹੈ, ਠੀਕ ਆ।
ਹਾਂਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਦਿਓ subscribe, like, share and comment ਕਰਨਾ ਨਾ ਭੁੱਲਣਾ। ਸਾਡਾ ਨਿਊ ਚੈਨਲ ਹੈ ਜੀ Nangal Wale jatt, ਤਾਂ ਜਲਦੀ ਜਲਦੀ ਕਰ ਲਓ ਸਬਸਕ੍ਰਾਈਬ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਧੰਨਵਾਦ ਜੀ।